Praise the Lord, hallelujah. ਅੱਜ ਦਾ ਸਾਡਾ ਟੌਪਿਕ ਹੈ ਅਰਾਧਕ ਕੌਣ ਹੈ। ਸਾਨੂੰ ਲੱਗਦਾ ਹੈ ਕਿ ਪ੍ਰੀਚਰ ਦੇ ਆਉਣ ਤੋਂ ਪਹਿਲਾਂ ਜੋ ਆਰਾਧਨਾ ਕਰਦੇ ਆ, ਸਾਜ਼ ਵਜਾਉਂਦੇ ਆ, ਉਹ ਵਰਸ਼ਿਪਰ ਆ। ਹਾਲੇਲੂਇਆ। ਪਰ ਹਰ ਇੱਕ ਉਹ ਵਿਅਕਤੀ ਜਿਹਨੇ ਸੱਚੇ ਪਰਮੇਸ਼ਵਰ ਨੂੰ ਜਾਣ ਲਿਆ, ਜਿਹਨੇ ਯਿਸੂ ਮਸੀਹ ਨੂੰ ਸਵੀਕਾਰ ਕੀਤਾ, ਉਹ ਹਰ ਇੱਕ ਜਨ ਆਰਾਧਕ ਆ। ਹਾਲੇਲੂਇਆ। ਅਸੀਂ ਯੂਹੰਨਾ ਚਾਰ ਵਿੱਚ ਜਦੋਂ ਪੜ੍ਹਦੇ ਹਾਂ ਕਿ ਸਾਮਰੀ ਔਰਤ ਜਦੋਂ ਕੂਏ ਤੇ ਪਾਣੀ ਲੈਣ ਆਈ ਸੀ, ਤਾਂ ਉੱਥੇ ਯਿਸੂ ਮਸੀਹ ਨੇ ਸਾਮਰੀ ਔਰਤ ਦੇ ਨਾਲ ਆਰਾਧਨਾ ਬਾਰੇ ਗੱਲ ਕੀਤੀ ਸੀ। ਤਾਂ ਉੱਥੇ ਕੋਈ ਵੀ ਸਾਜ਼, ਸੁਰ ਜਾਂ ਤਾਲ ਨਹੀਂ ਸੀ, ਨਾ ਹੀ ਪ੍ਰਭੂ ਯਿਸੂ ਮਸੀਹ ਨੇ ਸਾਮਰੀ ਔਰਤ ਨੂੰ ਕੋਈ ਸੁਰ ਜਾਂ ਤਾਲ ਸਿਖਾਇਆ ਸੀ। ਉਹਨਾਂ ਨੇ ਕਿਹਾ ਸੀ ਕਿ ਪਰਮੇਸ਼ਰ ਸੱਚੇ ਆਰਾਧਕਾਂ ਨੂੰ ਲੱਭ ਰਿਹਾ ਆ, ਜੋ ਆਤਮਾ ਤੇ ਸੱਚਾਈ ਦੇ ਨਾਲ ਉਹਨਾਂ ਦੀ ਆਰਾਧਨਾ ਕਰੇ। ਹਾਲੇਲੂਇਆ। ਯਾਨੀ ਕਿ ਵਿਸ਼ਵਾਸ ਤੇ ਆਗਿਆਕਾਰੀ ਦੇ ਨਾਲ। ਹਾਲੇਲੂਇਆ। ਅੱਜ ਅਸੀਂ ਪੂਰਨ ਆਤਮਾ ਤੇ ਸੱਚਾਈ ਦੇ ਨਾਲ, ਵਿਸ਼ਵਾਸ ਤੇ ਆਗਿਆਕਾਰਿਤਾ ਦੇ ਨਾਲ ਜਦੋਂ ਪ੍ਰਭੂ ਦਾ ਪ੍ਰਭੂ ਦੀ ਵਰਸ਼ਿਪ ਕਰਦੇ ਹਾਂ, ਪ੍ਰਭੂ ਦਾ ਧੰਨਵਾਦ ਕਰਦੇ ਹਾਂ, ਤਾਂ ਪਰਮੇਸ਼ਰ ਜਿਹੜਾ ਸਾਡੇ ਤੋਂ ਪ੍ਰਸੰਨ ਹੁੰਦਾ ਆ। ਹਾਲੇਲੂਇਆ। ਚਾਹੇ ਉਹ ਅਸੀਂ ਘਰ ਵਿੱਚ ਹੋਈਏ ਜਾਂ ਰਸਤੇ 'ਚ ਜਾਂਦੇ ਹੋਈਏ, ਅਸੀਂ ਕਿਤੇ ਵੀ ਜਦੋਂ ਪ੍ਰਭੂ ਦਾ ਸੱਚੇ ਦਿਲੋਂ ਧੰਨਵਾਦ ਕਰਦੇ ਹਾਂ, ਤਾਂ ਅਸੀਂ ਪਰਮੇਸ਼ਰ ਨੂੰ ਕੀ ਕਰਦੇ ਹਾਂ? ਪ੍ਰਸੰਨ ਕਰਦੇ ਹਾਂ। ਹਾਲੇਲੂਇਆ।